ਮੇਰਾ ਨਾਮ ਰਜਿੰਦਰ ਸਿੰਘ ਹੈ ਜੀ। ਇਹ ਮੇਰੇ ਦੋਸਤ ਦੀ ਕੰਟੀਨ ਹੈ, ਇਹਨੂੰ ਮੈਂ ਮੈਨੇਜ ਕਰਦਾ। ਅੱਜ ਸਵੇਰੇ 7 ਵਜੇ ਮੈਂ ਆਪਣੇ ਵਰਕਰਾਂ ਨਾਲ ਇੱਥੇ ਪਹੁੰਚਿਆ, ਦੇਖਿਆ ਤਾਂ ਪਿਛਲਾ ਦਰਵਾਜ਼ਾ ਖੁੱਲ੍ਹਾ ਪਿਆ। ਮੈਂ ਸੋਚਿਆ ਕਿ ਸ਼ਾਇਦ ਉਹ ਜਾਲੀ ਦਰਵਾਜ਼ਾ ਸਾਡੀ ਗਲਤੀ ਨਾਲ ਖੁੱਲ੍ਹਾ ਛੱਡ ਗਏ ਆ। ਜਦੋਂ ਅਸੀਂ ਅੰਦਰ ਆ ਕੇ ਦੇਖਿਆ ਕਿ ਦੋਨੇ ਦਰਵਾਜ਼ੇ ਖੁੱਲ੍ਹੇ ਪਏ ਸੀਗੇ। ਗੱਲਾ ਦੇਖਿਆ, ਗੱਲੇ ਦੇ ਵਿੱਚ ਪੈਸੇ, ਜਿਹੜੇ ਪੈਸੇ ਸੀ, ਪੈਸੇ ਨਹੀਂ ਸੀ। ਇੱਕ ਮੇਰਾ ਮੋਬਾਈਲ ਦਾ ਚਾਰਜ ਲਾਇਆ ਸੀ, ਉਹ ਹੈ ਨਹੀਂ ਸੀਗਾ। ਮੈਂ ਗੋਲਡੀ ਮੋਬਾਈਲ ਤੋਂ ਪਰਸੋਂ ਲੈ ਕੇ ਆਇਆ ਸੀ ਰਾਤੀ 9500 ਰੁਪਏ ਦਾ। ਅਤੇ ਮੈਂ ਕੁੜੀ ਨੂੰ ਕਿਹਾ ਵੀ ਬਾਹਰਲੇ ਪਾਸੇ ਜਾ ਕੇ ਦੇਖੋ ਵੀ ਮੈਂ ਕਿਹਾ ਤੂੰ ਗਲਤੀ ਨਾਲ ਸ਼ਾਇਦ ਦਰਵਾਜ਼ਾ ਖੁੱਲ੍ਹਾ ਛੱਡ ਗਈ ਆ, ਸ਼ਾਇਦ ਕੁਛ ਨਹੀਂ ਆਉਣਾ। ਜਦੋਂ ਬਾਹਰ ਦੇ ਉਹਨੇ ਜਾ ਕੇ ਦੇਖਿਆ, ਦੂਏ ਪਾਸੇ ਦੀ ਆ ਕੁੰਡੇ ਤੇ ਆ ਦਰਵਾਜ਼ੇ ਟੁੱਟੇ ਪਏ ਸਾਰਾ ਕੁਛ ਹੀ। ਫਿਰ ਉਸ ਤੋਂ ਬਾਅਦ ਮੈਂ ਸਵੇਰੇ 8:30, 8:45 ਵਜੇ ਜਾ ਕੇ ਪੁਲਿਸ ਸਟੇਸ਼ਨ Dasuya ਦਰਖਾਸਤ ਦਿੱਤੀ ਹੈ ਜੀ।
ਪੁਲਿਸ ਨੇ ਕੀ ਕਾਰਵਾਈ ਕੀਤੀ?
ਜਗਤਾਰ ਸਿੰਘ ਨਾਂ 'ਤੇ। ਹਾਲੇ ਤੱਕ ਸਾਡੇ ਕੋਈ ਨਹੀਂ ਪਹੁੰਚਿਆ ਜੀ।
ਤਾਂ ਹਾਈ ਜ਼ੋਨ ਦੇ ਹੁਣ ਹਸਪਤਾਲ 'ਚ ਲੱਗੀ ਹੈ, ਤਾਂ ਫਿਰ ਵੀ ਚੋਰੀ ਹੋਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅਸੀਂ ਕੁਛ ਨਹੀਂ ਕਹਿ ਸਕਦੇ ਬਾਰੇ ਜੀ, ਇਹ ਤੇ ਇਹਨਾਂ ਦਾ ਇੰਤਜ਼ਾਮ ਹੈ, ਇਹਨਾਂ ਦੇਖਣਾ ਕੀ ਕਰਨਾ ਕੀ ਨਹੀਂ ਕਰਨਾ ਹੈਗਾ। ਅਸੀਂ ਤਾਂ ਇੱਥੇ ਆਪਣਾ ਕੰਮ ਕਰ ਰਹੇ ਹਾਂ ਜੀ। ਅਸੀਂ ਸਿਕਿਉਰਿਟੀ ਚਾਹੁੰਦੇ ਹਾਂ ਆਪਣੀ ਬਸ।
ਨਹੀਂ। ਠੀਕ।